ਕਿਹੜਾ ਪਿੰਡ ਕਿਹੜਾ ਜੀ?
ਕੋਟਸ਼ਮੀਰ ਪਿੰਡ ਹੈ ਜੀ।
ਕੋਟਸ਼ਮੀਰ।
ਅਮਰੀਕ ਸਿੰਘ ਹੈ ਜੀ, ਮੇਰਾ ਪਿੰਡ ਕੋਟਸ਼ਮੀਰ ਹੈ ਜੀ। ਸਾਡਾ ਜੀ ਕੋਰਟ ਦੇ ਵਿੱਚ ਮੈਟਰ ਚੱਲੀ ਜਾਂਦਾ ਸਟੇ ਦਾ, ਸਾਨੂੰ ਸਟੇ ਮਿਲੀ ਹੋਈ, ਦੂਜੀ ਪਾਰਟੀ ਧੱਕੇ ਨਾਲ ਸਾਡੇ ਬੰਦ ਕਬਜ਼ਾ ਕਰਦੇ ਆ ਜੀ। ਇੰਤਕਾਲ ਰੁਕਿਆ ਸਾਡਾ ਸਾਰਾ ਚੱਲੀ ਜਾਂਦਾ ਜੀ। ਅਸੀਂ 100 ਨੰਬਰ ਤੇ 2 ਮਹੀਨੇ ਹੋ ਗਏ ਫੋਨ ਕਰੀ ਜਾਂਦੇ ਨੂੰ ਜੀ। ਅੱਜ ਵੀ ਕੀਤੇ ਜੀ, ਸਾਨੂੰ ਕਹਿੰਦੇ ਥਾਣੇ ਵਗ ਜਾਓ, ਥਾਣੇ ਵਗ ਜਾਓ। ਅੱਜ ਮੈਨੂੰ ਐਸਐਚਓ ਦਾ ਫੋਨ ਆਇਆ ਜੀ 20 ਮਿੰਟ ਪਹਿਲਾਂ, ਕਹਿੰਦਾ ਤੁਸੀਂ ਮੇਰੇ ਕੋਲ ਆਏ, ਤੁਸੀਂ ਖੇਤ ਨਹੀਂ ਜਾਣਾ, ਕਹਿੰਦਾ ਬੰਦੇ ਤੁਹਾਡੇ ਗੋਲੀ ਮਾਰਨਗੇ ਉਹ, ਕਹਿੰਦਾ ਵੀ ਤੁਸੀਂ ਰੋਜ਼ ਉੱਥੇ ਉਹ ਕਰਦੇ ਹੋ। ਅਸੀਂ ਕਿ ਧੱਕੇ ਨਾਲ ਬੰਦਾ ਸਾਡਾ ਕਬਜ਼ਾ ਕਰਾਈ ਜਾਂਦੇ ਹੋ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਕੋਈ ਵੀ, ਸਾਡੇ ਕੋਲ ਸਾਰੇ ਸਬੂਤ ਪਏ ਆ। ਕੀ ਹੋਇਆ ਜੀ, ਅਸੀਂ ਗਏ ਤਾਂ ਉੱਥੇ ਜੀ ਤੇ ਅਸੀਂ ਰੋਕਣਾ ਸੀ ਉਹਨਾਂ ਨੂੰ ਤੇ ਮੇਰੇ ਬ੍ਰਦਰ ਤੇ ਮੇਰੇ ਭਤੀਜੇ ਦੇ ਉਹਨਾਂ ਨੇ ਫਾਇਰਿੰਗ ਮਾਰੀ ਜੀ, ਦੋਨਾਂ ਦੇ ਲੱਤ 'ਚ ਗੋਲੀ ਵੱਜੀ ਹੈ ਜੀ। ਹਾਂਜੀ ਹਾਂਜੀ।
ਕਿੰਨੇ ਬੰਦੇ ਸੀ?
ਉਹ ਘੱਟੋ ਘੱਟ 20 ਬੰਦੇ ਆ ਜੀ ਉਹ ਸਾਰੇ। ਪਹਿਲਾਂ ਵੀ ਅਸੀਂ ਨਾਂ ਦਿੱਤੇ ਹੋਏ ਉਹਨਾਂ ਦੇ ਜੀ, 57 ਜ਼ਮਾਨਤਾਂ ਬਾਰੇ ਵੀ ਐਸਡੀਐਮ ਦੇ ਉਹਨੂੰ ਬੁਲਾਇਆ ਸੀਗਾ ਜੀ, ਨਾ ਜ਼ਮਾਨਤਾਂ ਕਰਾਉਂਦੇ ਨਾ ਕੁਝ ਹੋਰ, ਧੱਕੇ ਨਾਲ ਕਬਜ਼ਾ ਕਰਾਇਆ ਪੁਲਿਸ ਨੇ ਜਮਾਂ ਜੀ। ਐਸਆਈ ਹੈ ਜੀ ਰਾਜਪਾਲ ਸਿੰਘ, ਚੌਂਕੀ ਇੰਚਾਰਜ ਸਾਡੇ। ਉਹ ਜਦੋਂ ਵੀ ਅਸੀਂ ਦਰਖਾਸਤ ਦੇਣ ਜਾਂਦੇ ਸੀ ਜੀ, ਉਲਟਾ ਸਾਨੂੰ ਡਰਾਉਂਦਾ ਧਮਕਾਉਂਦਾ ਸੀ, ਤੁਹਾਡੇ 57 ਜ਼ਮਾਨਤਾਂ ਕਰੂੰ ਮੈਂ, ਐਂ ਕਰੂੰ। ਅਸੀਂ ਚੁੱਪ ਕਰਕੇ ਉੱਥੋਂ ਆ ਜਾਂਦੇ ਸੀ। ਸਾਡੀਆਂ 20 ਦਰਖਾਸਤਾਂ ਜੀ, 100 ਨੰਬਰ ਤੇ ਵੀ ਤੇ ਊਂ ਵੀ ਲਿਖਤੀ ਵੀ, ਸਾਡੇ ਕੋਲ ਸਬੂਤ ਵੀ ਹੈ ਜੀ ਉਹ।
ਗੋਲੀ ਕਿੱਥੇ ਕਿੱਥੇ ਮਾਰੀ ਹੈ?
ਗੋਲੀ ਲੱਤਾਂ 'ਚ ਵੱਜੀਆਂ ਜੀ।
ਦੋਨਾਂ ਦੇ?
ਹਾਂਜੀ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਸਾਨੂੰ ਇਨਸਾਫ ਚਾਹੀਦਾ। ਸਾਡਾ ਪਹਿਲਾਂ ਤਾਂ ਜ਼ਮੀਨ ਤੇ ਪੁਲਿਸ ਨੇ ਨਜਾਇਜ਼ ਧੱਕਾ ਕਰਾਇਆ ਜੀ। ਪੁਲਿਸ ਨੇ ਕੋਲੇ ਖੜ ਕੇ ਪਾਣੀ ਲਵਾਇਆ। ਪਹਿਲਾਂ ਵੀ ਸਾਡਾ 2 ਮਹੀਨੇ ਤੋਂ ਲੈ ਕੇ ਚੱਲੀ ਜਾਂਦਾ। ਸਾਡੇ ਹੱਕ ਸਟੇ ਵੀ ਹੋਈ ਹੈ ਨਾ ਜੀ, ਸਟੇ ਦੇ ਹੱਕ 'ਚ ਉਹਨਾਂ ਨੂੰ ਵੜਨ ਤੋਂ ਕੁਝ ਨਹੀਂ ਰੋਕਿਆ ਜੀ ਪੁਲਿਸ ਨੇ। ਉਲਟਾ ਸਾਰੀ ਰਾਤ ਕੋਲੇ ਖੜ ਕੇ ਪਾਣੀ ਲਵਾਇਆ ਜੀ। ਹੁਣ ਕੀ ਹੋਇਆ ਜੀ, ਉੱਥੇ ਘੱਟੋ ਘੱਟ 20 ਬੰਦੇ ਸੀਗੇ ਜੀ ਉਹ, ਜਿਹੜੇ ਉਹ ਸਾਰੇ ਹਿੱਸੇਦਾਰ ਹੈ ਜੀ।
ਠੀਕ ਹੈ।
ਹਾਂਜੀ।
ਕੀ ਨੇ ਹੁਣ ਤੁਹਾਡੇ ਮਰੀਜ਼ ਕਿਵੇਂ ਨੇ ਜਿਹਨਾਂ ਚਾਰ ਲੱਗੇ ਨੇ?
ਉਹ ਤਾਂ ਬਹੁਤ ਬੁਰੀ ਹਾਲਤ ਹੈ ਜੀ ਉਹਨਾਂ ਦੀ। ਥੋੜਾ ਲੱਤ ਤੋਂ ਉੱਪਰ ਵੀ ਨਹੀਂ ਲੱਗਦਾ ਜੀ, ਉੱਪਰ ਵੀ ਨਾ ਹੋਵੇ ਜੀ ਕਰਾ, ਬਾਕੀ ਡਾਕਟਰ ਸਾਹਿਬ ਚੈੱਕ ਕਰ ਲੈਣਗੇ। ਹਾਂਜੀ। ਇੱਕ ਲਖਦੀਪ ਸਿੰਘ ਆ ਜੀ ਮੁੰਡਾ, ਪੁਲਿਸ ਮੁਲਾਜ਼ਮ ਆਪ ਹੀ, ਉਹਨਾਂ ਖੁਦ ਬਖੜਾ ਵੀਡੀਓ ਬਣਾਈ ਗਿਆ ਜੀ ਉਹ। ਹਾਂਜੀ।
ਜਦੋਂ ਇਹ ਕਾਂਡ ਵਾਪਰਿਆ ਹੈਗਾ?
ਹਾਂਜੀ, ਨਾਲ ਸੀਗਾ ਜੀ ਜਮਾ ਉਹ। ਹਾਂਜੀ, ਤੇ ਉਸੇ ਨੇ ਕਿਹਾ ਜੀ, ਹੁਣ ਕਹਿੰਦਾ ਵੀ ਆਪਦੇ ਹੀ ਮਾਰ ਲਓ, ਆਪਦੇ ਮਾਰ ਲਓ ਗੋਲੀ, ਕਹਿੰਦਾ ਆਪਦੇ ਮਾਰ ਲਓ, ਆਪਦੇ ਵੀ ਹੋ ਸਕਦਾ ਵੀ ਉਹ ਬੰਦੇ ਉਹ ਕਰਨ।
ਠੀਕ ਹੈ।
ਹਾਂਜੀ, 20 ਬੰਦੇ ਸੀ ਘੱਟੋ ਘੱਟ ਜੀ ਉਹ।
ਦੱਸ ਦਿਓ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਕੋਲ ਦੋ ਪੇਸ਼ੈਂਟ ਆਏ ਆ?
ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ, ਮੈਂ ਮੈਡੀਕਲ ਅਫਸਰ ਹਾਂ ਜੀ ਸਿਵਲ ਹਸਪਤਾਲ ਬਠਿੰਡਾ। ਦੋ ਪੇਸ਼ੈਂਟ ਸਾਡੇ ਕੋਲ ਆਏ ਨੇ, ਲੜਾਈ ਦੇ ਕੇਸ ਨੇ ਦੋਨੇ, ਤੇ ਫਾਦਰ ਤੇ ਸਨ ਹੀ ਨੇ। ਤੇ ਇੱਕ ਦੇ ਜਿਵੇਂ ਐਲਐਸਡੀ ਸੀ ਦੱਸ ਰਹੇ ਨੇ ਵੀ ਗੋਲੀ ਵੱਜੀ ਹੈ ਗੋਡੇ ਤੇ, ਉਹ ਅਸੀਂ ਦੇਖ ਰਹੇ ਹਾਂ, ਸੀਟੀ ਸਕੈਨ ਕਰਵਾਵਾਂਗੇ, ਉਸ 'ਚ ਕਲੀਅਰ ਹੋਏਗਾ। ਤੇ ਦੂਜੇ ਦੇ ਇੱਕ ਸ਼ਾਰਪ ਇੰਜਰੀ ਹੈ, ਕੋਈ ਤੇਜ਼ ਧਾਰ ਹਥਿਆਰ ਨਾਲ ਵਾਰ ਕੀਤਾ ਲੱਤ ਤੇ।
ਠੀਕ ਹੈ।
ਹਾਂਜੀ।
ਮੁੱਢਲੇ ਹਾਲਾਤ ਕੀ ਨੇ ਜੀ, ਇਹ ਹਾਲਾਤ?
ਵੈਸੇ ਸਟੇਬਲ ਨੇ, ਪੇਨ ਜ਼ਿਆਦਾ ਮੰਨ ਰਹੇ ਨੇ, ਤੇ ਬਾਕੀ ਸਕੈਨ ਕਰਾ ਕੇ ਹੀ ਜ਼ਿਆਦਾ ਕਲੀਅਰ ਹੋਏਗਾ ਕਿੰਨੀ ਕੁ ਦਿੱਕਤ ਹੈ।
ਡਾਕਟਰ ਸਾਹਿਬ ਕਹਿ ਰਹੇ ਨੇ ਵੀ ਗੋਲੀਆਂ ਮਾਰੀਆਂ ਗਈਆਂ ਉਹਨਾਂ।
ਹਾਂ, ਦੱਸ ਰਹੇ ਨੇ। ਇੱਕ ਦੇ ਤਾਂ ਨਹੀਂ ਹੈ, ਕਲੀਅਰ ਕੱਟ ਹੀ ਹੈ, ਜਿਹਦੇ ਸ਼ਾਰਪ ਹੈ ਉਹਦੇ ਕੋਈ ਗੋਲੀ ਦਾ ਸਾਈਨ ਤਾਂ ਹੈ ਨਹੀਂ। ਇੱਕ ਦੇ ਗੋਡੇ ਤੇ ਲੱਗ ਰਿਹਾ ਸਾਨੂੰ, ਤੇ ਉਹ ਵੀ ਫਿਰ ਕਲੀਅਰ ਤਾਂ ਸਕੈਨ ਤੋਂ ਬਾਅਦ ਹੀ ਹੋਏਗਾ ਜੀ।
ਸਾਨੂੰ 112 ਤੇ ਇਨਫੋਰਮੇਸ਼ਨ ਆਈ ਸੀਗੀ ਕੋਟਸ਼ਮੀਰ ਖੇਤ ਦੇ ਵਿੱਚ ਲੜਾਈ ਹੋਈ ਹੈ। ਉੱਥੇ ਜਾ ਕੇ ਪਤਾ ਲੱਗਿਆ ਕਿ ਦੋ ਧਿਰਾਂ, ਇਹਨਾਂ ਦਾ ਆਪਸ ਵਿੱਚ ਲੈਂਡ ਡਿਸਪਿਊਟ ਚੱਲ ਰਿਹਾ ਹੈ। ਉਹਦੇ ਕਰਕੇ ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਫਾਇਰ ਕੱਢੇ ਆ। ਦੋਨੋਂ ਧਿਰਾਂ ਦੇ ਦੋ ਦੋ ਜਣੇ, ਇੱਕ ਗੁਰਜੀਤ ਸਿੰਘ ਹੈ, ਉਹਦਾ ਬੇਟਾ ਵੀਰਵਿੰਦਰ। ਗੁਰਜੀਤ ਦੇ ਸੱਜੇ ਗੋਡੇ ਤੇ ਫਾਇਰ ਆ ਤੇ ਵੀਰਵਿੰਦਰ ਦੀ ਲੱਤ ਤੇ ਸ਼ਾਰਪ ਵੂੰਡ ਹੈ। ਤੇ ਦੂਜੇ ਧਿਰ ਤੋਂ ਸੁਖਪਾਲ ਤੇ
Hello, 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 hello.
ਪੁਰਾਣਾ ਲੈਂਡ ਡਿਸਪਿਊਟ ਚੱਲ ਰਿਹਾ, ਪਹਿਲਾਂ ਵੀ FIR number 211/24 ਸਦਰ ਥਾਣੇ ਦਰਜ ਹੈ।
ਦੋਸ਼ ਲਾਏ ਨੇ ਜੀ, ਪਹਿਲਾਂ ਹੀ ਐਸਐਚਓ ਨੇ ਫੋਨ ਕਰਕੇ ਕਿਹਾ ਵੀ ਤੁਸੀਂ ਨਾ ਕਰੋ।
ਇਹ ਕਦੋਂ ਦੀ ਗੱਲ ਹੈ ਜੀ? ਇਹ ਪਲੀਜ਼ ਸਾਡੇ ਧਿਆਨ ਚ ਇਦਾਂ ਦੀ ਕੋਈ ਮੈਟਰ ਨਹੀਂ ਹੈਗਾ।
ਐਸਐਚਓ ਨੇ ਮੰਨਿਆ ਜੀ ਮੈਂ ਫੋਨ
ਅੱਜ ਦੀ ਗੱਲ ਹੈ ਜੀ? ਮੈਂ ਐਸਐਚਓ ਤੋਂ ਵੈਰੀਫਾਈ ਕਰ ਲੈਂਦੀ ਹਾਂ ਕੀ ਮੈਟਰ ਹੈ।
ਐਸਾ ਮਤਲਬ ਪੁਲਿਸ ਦੇ ਮਾਮਲਾ ਧਿਆਨ ਸੀ, ਉੱਥੇ ਮੌਕੇ ਤੇ ਨਹੀਂ ਗਏ?
ਜੀ, ਧਿਆਨ ਸੀਗਾ, ਤਾਂ ਹੀ ਅਸੀਂ ਪਹਿਲਾਂ ਵੀ ਦੋ ਪਰਚੇ ਕੀਤੇ। ਇਹਨਾਂ ਦੋਨਾਂ ਧਿਰਾਂ ਦੀ 751 ਵੀ ਹੋਈ ਹੋਈ ਹੈ।
ਐਸਐਚਓ ਅੱਜ ਫੋਨ ਕਰਕੇ ਕਹਿ ਰਿਹਾ, ਬਕਾਇਦਾ ਉਹਦੀ ਰਿਕਾਰਡਿੰਗ ਹੈ।
ਮੈਂ ਐਸਐਚਓ ਤੋਂ ਪੁੱਛ ਲੈਂਦੀ ਹਾਂ ਜੀ, ਇਹ ਚੀਜ਼ ਮੇਰੇ ਧਿਆਨ ਚ ਨਹੀਂ ਹੈਗੀ।
Hello, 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 hello.
ਕਬਜ਼ਾ ਕਰਾਇਆ ਜਾ ਰਿਹਾ ਹੈ।
ਧੱਕੇ ਨਾਲ ਅਸੀਂ ਕਿਵੇਂ ਕਬਜ਼ਾ ਕਰਾ ਸਕਦੇ ਹਾਂ?
Hello, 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 hello.
ਧੱਕੇ ਨਾਲ ਕਬਜ਼ਾ ਕੀਤਾ ਸੀ, ਤਾਂ ਹੀ 211 ਨੰਬਰ ਪਹਿਲਾਂ ਦਰਜ ਹੋਈ ਸੀ FIR। ਹਾਂਜੀ।
ਹੁਣ ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ?
ਹੁਣ ਦੋਨੋਂ ਧਿਰਾਂ ਦੇ ਬਿਆਨ ਆਪਾਂ ਲਿਖ ਕੇ ਨੋਟ ਕਰਕੇ ਕ੍ਰਾਸ ਪਰਚਾ ਦਰਜ ਕਰਾਂਗੇ।
ਇਹ ਵੈਰੀਫਾਈ ਹੋ ਗਿਆ ਜੀ ਗੋਲੀ ਚੱਲੀ ਹੈ?
ਬਿਲਕੁਲ, ਇਹ ਸਾਨੂੰ ਚਾਰ ਖੋਲ ਬਰਾਮਦ ਹੋਏ ਆ, ਹਾਂਜੀ। ਇਸ ਟਾਈਮ ਜੀ ਚਾਰ ਚਾਰ ਜਣੇ, ਹਾਂਜੀ।
ਦੋਨੇ ਤਰ੍ਹਾਂ ਦੇ ਚਾਰ?
ਦੋ, ਟੋਟਲ ਚਾਰ ਹੈ, ਦੋ ਦੋ ਦੋਨੋਂ ਧਿਰਾਂ।